ਐਨਰਜੀ ਡਰਿੰਕ ਦੀ ਵੀ ਚਲਾ ਦਿੱਤੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਅੱਜ ਆਪਾਂ ਚੱਲੇ ਜੀ ਬਾਬਾ ਹਰੀਦਾਸ ਜੀ ਜਗ੍ਹਾ ਤੇ, ਤੇ ਬਣੇ ਰਹੋ ਸਾਡੇ ਨਵੇਂ ਬਲੌਗ ਨਾਲ। ਅੱਜ ਤੁਹਾਨੂੰ ਦਿਖਾਉਂਦੇ ਹਾਂ ਬਾਬਾ ਹਰੀਦਾਸ ਜੀ ਜਗ੍ਹਾ ਤੇ। ਅੱਜ ਆਪਾਂ ਪਿੰਡ 'ਚੋਂ ਕਰਨ ਲੱਗਿਆ ਰਸਦ ਇਕੱਠੀ, ਸਾਰੇ ਸੇਵਾਦਾਰ ਪਹੁੰਚੇ ਹੋਏ ਆ।
ਇਹ ਬੇਨਤੀ ਸੰਤ ਬਾਬਾ ਹਰੀਦਾਸ ਜੀ ਕੁਟੀਆਂ ਵਾਲੇ ਮਹਾਂਪੁਰਸ਼ਾਂ ਦੀ ਬਰਸੀ ਨੂੰ ਮੁੱਖ ਰੱਖਦੇ ਹੋਏ ਆਏ ਸਾਲ ਦੀ ਤਰ੍ਹਾਂ ਭਾਈ ਪਿੰਡ ਦੇ ਸਹਿਯੋਗ ਦੇ ਨਾਲ ਆਪਾਂ ਰਸਦ ਇਕੱਠੀ ਕਰਦੇ ਹਾਂ। ਅੰਗਰੇਜ਼ੀ ਮਹੀਨਾ ਚਾਰ ਅਗਸਤ ਬੜੀ ਧੂਮ ਧਾਮ ਦੇ ਨਾਲ ਆਪਾਂ ਜਿਹੜੀ ਬਰਸੀ ਬਾਬਾ ਜੀ ਦੀ ਮਨਾ ਰਹੇ ਹਾਂ। ਸੋ ਆਪ ਜੀ ਨੂੰ ਬੇਨਤੀ ਕਰਦੇ ਆ, ਗੁਰੂ ਕੇ ਲੰਗਰਾਂ ਵਾਸਤੇ ਭਾਈ ਰਸਦ ਜਿਹੜੀ ਇਕੱਠੀ ਕਰਨ ਦੇ ਲਈ ਪਹੁੰਚੇ ਆ ਸੰਤ ਬਾਬਾ ਹਰੀਦਾਸ ਜੀ। ਆਪਾਂ ਸੇਵਾ ਕਰਨੀ ਆ, ਜੋ ਵੀ ਆਪ ਦੀ ਸ਼ਰਧਾ ਗੁਰੂ ਕੇ ਲੰਗਰਾਂ ਦੇ ਲਈ ਇੱਕ ਇੱਕ ਕਿਣਕਾ ਜਿਹੜਾ ਤੁਹਾਡਾ ਦਿੱਤਾ ਹੋਇਆ ਗੁਰੂ ਕੇ ਲੰਗਰਾਂ ਦੇ ਵਿੱਚ ਭਾਈ ਉਹ ਲੱਗਣਾ।
ਸੁੱਖ ਰਤੀਆ ਉਹ ਜਿੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਸੰਗਤ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ, ਸੰਤ ਬਾਬਾ ਹਰੀਦਾਸ ਜੀ ਕੁਟੀਆਂ ਵਾਲੇ ਉਹਨਾਂ ਦੀ ਸਾਲਾਨਾ ਬਰਸੀ ਨੂੰ ਮੁੱਖ ਰੱਖਦਿਆਂ ਹੋਇਆ ਸੇਵਾਦਾਰ ਵੀਰਾਂ ਵੱਲੋਂ ਪਿੰਡ ਦੇ ਉੱਤੇ ਸੇਵਾ ਇਕੱਠੀ ਕੀਤੀ ਜਾ ਰਹੀ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ।
सभी गांव वालों को सूचित किया जाता है, आने वाली चार तरीक को ਸੰਤ ਬਾਬਾ ਹਰੀਦਾਸ ਜੀ ਕੁਟੀਆ ਵਾਲੇ ਉਹਨਾਂ ਦੀ ਸਾਲਾਨਾ ਬਰਸੀ ਨੂੰ ਮੁੱਖ ਰੱਖਦਿਆਂ ਹੋਇਆ।
ਲਓ ਜੀ, ਕਹਿੰਦੇ ਗਰਮੀ ਬਹੁਤ ਹੈ ਤੇ ਨਾਲ ਦੀ ਨਾਲ ਸੰਗਤਾਂ ਵੱਲੋਂ ਠੰਡਿਆਂ ਦੀ ਸੇਵਾ ਕੀਤੀ ਜਾ ਰਹੀ ਹੈ ਸੇਵਾਦਾਰਾਂ ਨੂੰ। ਲਓ ਵੀ ਫੁੱਲਾਂ ਦੀ ਵੀ ਸੇਵਾ ਕਰਤੀ ਹੈ ਕਹਿੰਦੇ ਸੰਗਤਾਂ ਵੱਲੋਂ।
ਡਬਲ ਡਬਲ ਲੈਤੀ ਹੈ ਨਾ ਚਿੱਤੜਕੋਟ ਤੂੰ।
ਓਏ ਠੰਡੀਆਂ। ਕਹਿੰਦੇ ਸੰਗਤਾਂ ਵੱਲੋਂ ਸੇਵਾ ਐਨਰਜੀ ਡਰਿੰਕ ਦੀ ਵੀ।
ਚਲਾ ਦਿੱਤੀ ਆ।
ਓਏ ਆਹ ਖਾਲੀ ਇੱਥੇ ਹੀ ਰੱਖ ਦੋ।
ਬਾਰਾਂ ਵਜੇ ਦਾ ਟਾਈਮ ਹੈ ਜੀ, ਮੁੰਡੇ ਸੇਵਾ ਦੇ ਵਿੱਚ ਜੁਟੇ ਹੋਏ ਨੇ।
ਜਾਏ ਪੰਜ ਸੌ ਰੁਪਇਆ
ਹਜੇ ਤੱਕ ਸੇਵਾਦਾਰ ਕੰਟੀਨਿਊਸਲੀ ਲੱਗੇ ਹੋਏ ਨੇ।
ਤਾਂ ਭਾਬੀ ਆਈ ਸੀ।
ਬਾਈ ਗਗਨੇ ਹੋਣੀ, ਪਿੰਦਰ ਹੋਣੀ, ਸਣੀ ਹੈ ਤੇ ਗੋਲੀ ਹੈ ਤੇ ਕਹਿੰਦੇ ਸੁੱਖ ਰਤੀਆ ਆ।
ਸਾਨੂੰ ਵਰਕਰਾਂ ਦੀ ਲੋੜ ਆ ਜੀ। ਆਹ ਸਾਡੇ ਬੰਦਿਆਂ ਨੂੰ ਲ-
ਸਾਡੇ ਮੇਨ ਪ੍ਰਧਾਨ ਨੇ, ਬੇਨਤੀ ਕਰਨਗੇ, ਕਰੋ ਜੀ ਬੇਨਤੀ ਵੀ।
ਜੇ ਕੋਈ ਡਾਕਟਰ ਹੋਇਆ ਤਾਂ ਦੱਸਿਓ ਇੱਧਰ ਇਲਾਜ ਕਰਾਉਣਾ।
ਨਾ ਨਾ ਇਹਦਾ ਜੀ ਸਾਡਾ ਬੰਦਾ ਕ- ਕਣਕ ਨਹੀਂ ਚੱਕਦਾ ਜੀ, ਕਹਿੰਦਾ ਕਣਕ ਦਾ।
ਪਾਣੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰ ਸੰਗਤ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ, ਸੰਤ ਬਾਬਾ ਹਰੀਦਾਸ ਜੀ ਕੁਟੀਆ ਵਾਲੇ, ਉਹਨਾਂ ਦੀ ਸਾਲਾਨਾ ਬਰਸੀ ਨੂੰ ਮੁੱਖ ਰੱਖਦਿਆਂ ਹੋਇਆਂ ਸੇਵਾਦਾਰ ਵੀਰਾਂ ਵੱਲੋਂ ਪਿੰਡ ਦੇ ਵਿੱਚੋਂ ਸੇਵਾ ਇਕੱਠੀ ਕੀਤੀ ਜਾ ਰਹੀ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਗੁਰੂ ਕੇ ਲੰਗਰਾਂ ਦੀ ਸੇਵਾ ਦੇ ਵਿੱਚ ਹਿੱਸਾ ਪਾਉਣ ਦੀ ਕਿਰਪਾਲਤਾ ਕਰੋ ਜੀ।
ਬਾਈ ਗੋਰਾ ਜੀ ਆ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਰੀ ਸੰਗਤ, ਸਾਰੇ ਨਗਰ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਨਾਲ ਮਨਾਈ ਜਾਂਦੀ ਹੈ।
ਸੇਵਾ ਚੱਲੀ ਜਾਂਦੀ ਆ ਕਹਿੰਦੇ ਲਗਾਤਾਰ ਸੇਵਾ।
ਸੋ ਬਰਸੀ ਨੂੰ ਮੁੱਖ ਰੱਖਦਿਆਂ ਹੋਇਆਂ
ਹੁਣ ਨਿੰਬੂ ਵਾਲਾ ਕਿਹੜਾ ਭੈਣ ਨੇ
ਕਹਿੰਦੇ ਮੌਸਮ ਵੀ ਪੂਰਾ ਬਦਲ ਚੁੱਕਿਆ, ਸੇਵਾਦਾਰਾਂ ਦੀ ਸੇਵਾ ਰੰਗ ਲਿਆ ਰਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਉਣ ਮਹੀਨੇ ਦੀ ਬਰਸੀ ਆ ਤੇ ਕਹਿੰਦੇ ਮੀਂਹ ਪਵਾ ਦੇਣਾ ਬਾਈ ਹੁਣੇ ਕਹਿੰਦੇ ਸਾਰਿਆਂ ਨੂੰ।
ਸਮੂਹ ਗੁਰ ਸੰਗਤ ਦੇ ਚਰਨਾਂ ਦੀ ਬੇਨਤੀ ਕੀਤੀ ਜਾਂਦੀ ਹੈ, ਸੇਵਾਦਾਰ ਵੀਰਾਂ ਵੱਲੋਂ ਪਿੰਡ ਦੇ ਵਿੱਚ ਸੇਵਾ ਇਕੱਠੀ ਕੀਤੀ ਜਾ ਰਹੀ ਹੈ।
ਪ੍ਰਮੋਸ਼ਨ ਹੁੰਦੀ ਆ।
ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਗੁਰੂ ਕੇ ਲੰਗਰ।
ਕਿਆ ਬਾਥਰੂਮ ਹਰੇਕ ਕਮਰੇ ਨਾਲ ਜੁਆਇੰਟ ਆ ਕੱਢੋ ਹਰੇਕ ਨਾਲ।
ਹਾਂ, ਹਰੇਕ ਨਾਲ ਬਈ, ਹਰੇਕ ਨਾਲ ਵਿੱਚ ਫੁਹਾਰਾ ਵੀ ਲਾਵਾਂਗੇ। ਬਾਈ ਵੀ ਨਹੀਂ ਏਸੀ ਤਰ੍ਹਾਂ ਉਹ ਨਕਸ਼ਾ ਅੱਠਾਂ ਦਾ ਕਮਰਾ ਇਹ ਚੌਵੀ ਪਿੱਲਰ ਆ, ਹਿਸਾਬ ਲਾ ਲਾ ਕਿੱਥੋਂ।
ਹਾਂ, ਉਹ ਚੀਜ਼ ਬਣ ਗਈ। ਮੁੱਲ ਪੈ ਗਏ ਆ।
ਸੁੱਖ ਰਤੀਆ ਚੱਕੋ ਬੈਠਣ ਨੂੰ ਮੇਰੇ ਵੀ ਹੱਥ ਆ ਗਿਆ।
ਚਲੋ ਬਈ, ਇਹਨਾਂ ਦਾ ਨੀਲੇ ਨੇ ਇਕੱਠ ਨਹੀਂ ਕਰਿਆ।
ਆਪਾਂ ਆਲਮੋਸਟ ਸਾਰੇ ਪਿੰਡ ਚ ਉਗਰਾਹੀ ਪੂਰੀ ਕਰ ਲਈ ਆ, ਬਾਈ ਹੁਣੀ ਨਾਲ ਨੇ ਆਪਣੇ।
ਸੁੱਖ ਰਤੀਆ।
ਤੇ ਮੌਸਮ ਦੇਖੋ, ਕਹਿੰਦੇ ਸੰਗਤਾਂ ਸੇਵਾਦਾਰਾਂ ਦੀ ਸੇਵਾ ਰੰਗਤ ਲਿਆ ਰਹੀ ਆ। ਮੌਸਮ ਵੀ ਬਦਲ ਗਿਆ, ਬਾਬਾ ਜੀ ਪੂਰੇ ਖੁਸ਼ ਨੇ ਕਹਿੰਦੇ ਅੱਜ। ਲਓ ਜੀ, ਆਪਣੀ ਸੇਵਾ ਹੋ ਗਈ ਸਮਾਪਤ ਉਗਰਾਹੀ ਰਸ਼ ਦੀ, ਤੇ ਹੁਣ ਆਪਾਂ ਵਾਪਸ ਚੱਲੇ ਨਗਰ ਵੱਲ ਨੂੰ।
ਚਾਹ ਪਾਣੀ ਛਕਾਂਗੇ ਬਾਈ ਹੁਣੀ। ਐਨ ਮੌਸਮ ਬਹੁਤ ਵਧੀਆ, ਬਹੁਤ ਵਧੀਆ ਬਣ ਗਿਆ ਵੈਦਰ, ਘੈਂਟ ਕੰਮ ਹੈ ਪੂਰਾ। ਬਾਬਾ ਜੀ ਸੁੱਖ ਰੱਖਣ, ਦੀਵਾਲੀ ਦੇ ਨਾਲ ਪਾਣੀ ਪੂਰਾ ਹੋ ਜਾਊਗਾ।
ਵੱਡੀ ਮੇਰੇ ਪਿੰਡ ਮਾਘੀ ਮੇਲਾ ਨੀ, ਜੱਗਾ ਚੱਕਰ ਹੈ ਉੱਥੇ ਕੱਢਦਾ ਏ ਵੇਲਾ ਨੀ। ਲੱਗਦਾ ਕਬੱਡੀ ਮੇਰੇ ਪਿੰਡ ਮਾਘੀ ਮੇਲਾ ਨੀ, ਜੱਗਾ ਚੱਕਰ ਹੈ ਉੱਥੇ ਕੱਢਦਾ ਏ ਵੇਲਾ ਨੀ। ਆ ਕੇ ਤੱਕ ਆ ਕੇ ਤੱਕ ਤੂੰ ਪੂਰੇ ਸ਼ਰਨੇ ਨਾ ਵੇਖ ਲਈ ਤੂੰ ਮੇਲਾ ਦਿਨ ਚਾਰ ਬੱਲੀਏ।
ਵਾਹ,
ਪਿੰਡਾਂ ਵਾਲੇ ਮੁੰਡੇ ਖੇਡ ਖੇਡ ਕੇ ਕਬੱਡੀ ਬਣ ਗਏ ਆ ਸੁਪਰ ਸਟਾਰ ਬੱਲੀਏ।
ਨਹੀਂ, ਗੱਲਬਾਤ ਆ ਯਾਰ, ਸੋਹਣਾ ਗਾਣਾ ਯਾਰ।
ਬਹੁਤ ਵਧੀਆ, ਬਹੁਤ ਵਧੀਆ, ਸਟਾਰਟਿੰਗ ਬਹੁਤ ਵਧੀਆ।
ਆਪਣਾ ਕੋਈ ਲਾਮ ਨਹੀਂ।
ਜਦੋਂ ਮਿਊਜ਼ਿਕ ਜਦੋਂ ਮਿਊਜ਼ਿਕ 'ਚ ਆ ਗਿਆ, ਹੋਰ ਘੈਂਟ ਲੱਗੂਗਾ।
ਦਸ ਪਲੇਅਰ।
ਆਉਣਾ ਕਦੋਂ ਆ ਬੱਬੇ ਗਾਣਾ?
ਕਦੋਂ ਆਉਣਾ ਆਪਣਾ ਗਾਣਾ ਦਾ ਸਰ ਨੇ?
ਗਾਣਾ ਆਪਣਾ ਬਾਈ ਕੱਲ ਨੂੰ ਆਪਣੇ ਕੋਲੇ ਸ਼ਾਮ ਤੱਕ ਸਟੂਡੀਓ ਚ ਆਜੂ। ਦੋ ਦਿਨ ਬਾਅਦ ਚ ਇਹਦਾ ਐਡੀਟਿੰਗ ਤੇ ਹੋ ਜਾਣਾ, ਵੀਡੀਓ ਜਿਹੜੀਆਂ ਲਾਉਣੀਆਂ ਪਲੇਅਰਾਂ ਦੀਆਂ, ਤੇ ਪੰਜਾਂ ਕੁ ਦਿਨਾਂ ਚ ਆਪਾਂ ਜਿਹੜੀ ਪਾ ਦਾਂਗੇ ਗਾਣਾ।
ਓਕੇ, ਠੀਕ ਆ,
ਰਿਲੀਜ਼ ਕਰਕੇ YouTube ਵਗੈਰਾ ਤੇ
ਹਾਂ,
ਬਰਸੀ ਤੋਂ ਬਾਅਦ ਬਾਅਦ
ਪਾਓਗੇ?
ਬਰਸੀ ਤੋਂ ਬਾਅਦ ਪਾਵਾਂਗੇ, ਪਰ
ਸਹੀ ਆ,
ਵਰਲਡ ਕੱਪ ਹੋਈ ਤੋਂ ਬਾਅਦ ਹੀ ਪਾਊ।
ਵਰਲਡ ਕੱਪ ਤੋਂ ਬਾਅਦ ਤੇ ਬਰਸੀ ਤੋਂ ਵੀ ਬਾਅਦ ਚ।
ਜਿੱਦੇ ਖਿਡਾਰੀ ਆ ਗਏ, ਉਹ ਦਸੇ ਵਿੱਚ ਖੜਾਊਗਾ, ਫੇਰ ਇਹ ਰਿਲੀਜ਼ ਕਰੂਗਾ।
ਓਕੇ,
ਹਾਂ,
ਚਾਹੀਦਾ ਤਾਂ ਹੀ ਸਹੀ ਹੈ।
ਸਹੀ ਆ।
ਦਸੇ ਖਿਡਾਰੀ ਖੜਨਗੇ, ਫੇਰ ਰਿਲੀਜ਼ ਕਰਾਉਣੀਆਂ ਨੇ।
ਲਓ ਬਈ, ਆਪਣੇ ਭਰਾ ਸ਼ਰਨੇ ਦਾ ਗੀ-
ਉਹਨਾਂ ਨਾਲ ਗੱਲਬਾਤ ਕਰਕੇ ਸਾਰੀ।
ਹਾਂ ਹੈਂ।
ਗੀਤ ਆ ਰਿਹਾ ਤੇ ਸਾਰਿਆਂ ਨੇ ਸਪੋਰਟ ਕਰਿਓ।
ਸਪੋਰਟ ਜ਼ਰੂਰ ਕਰਿਓ, ਹਾਂ, ਬਹੁਤ ਮਿਹਨਤ
ਸਾਜੀ ਨਾਲ ਤਾਂ ਕੱਲ ਹੋਈ ਗੱਲ,
ਸਾਜੀ ਆ ਗਿਆ,
ਬਹੁਤ ਮਿਹਨਤ
ਕੀਤੀ ਆ, ਬਹੁਤ ਚਿਰ ਦਾ ਬੁਲਾਰਾ
ਸਾਜੀ ਆ ਗਿਆ।
ਕੀਤੀ ਆ, ਆਪਣੇ ਕਬੱਡੀ
ਬਾਈ।
ਸਾਜੀ ਨਾਲ ਹੋਈ ਕੱਲ ਗੱਲ ਆ।
ਦੇ ਰਿਲੇਟਡ ਗਾਣਾ ਆ ਰਿਹਾ ਤੇ ਸਾਰਿਆਂ
ਹਾਂ।
ਸਾਜੀ ਕਹਿੰਦਾ ਕੋਈ ਗੱਲ ਨਹੀਂ ਭਾਜੀ, ਕਹਿੰਦਾ ਸਾਜੀ ਨੇ ਮੈਨੂੰ ਮੈਂ।
ਨੇ ਸਪੋਰਟ ਕਰਿਓ। ਬਹੁਤ ਬਹੁਤ ਧੰਨਵਾਦ। ਲਓ ਜੀ, ਆਪਣਾ ਗੇਟ ਬਣ ਕੇ ਹੋ ਗਿਆ ਰੈਡੀ ਤੇ ਇਹ ਤੇ ਪੈ ਗਈਆਂ ਲੜੀਆਂ ਦਾ ਜਾਲ, ਤੁਸੀਂ ਦੇਖ ਸਕਦੇ ਆ। ਇਹ ਆ ਮੇਨ ਐਂਟਰੀ ਆਪਣੇ ਬਾਬੇ ਹਰੀਦਾਸ ਜੀ ਜਗ੍ਹਾ ਦੀ ਤੇ ਐਨ ਪੂਰਾ ਜਾਲ ਤਿਆਰ ਹੋ ਗਿਆ ਇੱਥੇ ਬਣ ਕੇ। ਇੱਧਰ ਸਾਈਡਾਂ ਤੇ ਵੀ ਲੜੀਆਂ ਚੱਲ ਪਈਆਂ ਤੇ ਅੰਦਰ ਰਹਿੰਦੀਆਂ ਹਜੇ ਚੱਲਣ ਵਾਲੀਆਂ ਤੇ ਉਹ ਚੱਲ ਪੈਣਗੀਆਂ। ਬਸ ਚਲਾਉਣ ਲੱਗੇ ਆ ਬਾਈ ਹੁਣੀ, ਕਰੀ ਜਾਂਦੇ ਆ ਕੰਮ ਆਪਦਾ।